ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਜੈਤਸਰੀ ਕੀ ਵਾਰ ਮਹੱਲਾ ਪੰਜਵਾਂ ਦੀ 19ਵੀਂ ਤੇ 20ਵੀਂ ਪੌੜੀ ਜੋ ਉਸ ਦੀ ਵਿਆਖਿਆ ਕਰਨੀ, ਗੁਰੂ ਮਹਾਰਾਜ ਬਖਸ਼ਿਸ਼ ਕਰਕੇ ਉਹ ਆਪ ਹੀ ਕਰਵਾ ਲੈਣ। ਸ਼ਲੋਕ ਜੋ ਹੈ 19ਵੀਂ ਪੌੜੀ ਦਾ, ਸ਼ਲੋਕ: ਗੁਰ ਗੋਬਿੰਦ ਗੋਪਾਲ ਗੁਰ, ਗੁਰ ਪੂਰਨ ਨਰੈਣੇ, ਗੁਰ ਦਿਆਲ ਸਮਰੱਥ ਗੁਰ, ਗੁਰੂ ਨਾਨਕ ਪਤਿਤ ਉਧਾਰਣੇ। ਭਉਜਲ ਬਿਖਮ ਅਸਗਾਹ ਗੁਰ ਬੋਹਿਥੇ ਤਾਰੀਅਮ, ਨਾਨਕ ਪੂਰ ਕਰਮ ਸਤਿਗੁਰ ਚਰਨੀ ਲੱਗਿਅਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸ਼ਲੋਕ ਵਿੱਚ ਤੇ ਪੌੜੀ ਵਿੱਚ 19ਵੀਂ ਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਗੁਰੂ ਤੇ ਪਰਮੇਸ਼ਰ ਵਿੱਚ ਦੱਸਿਆ ਕਿ ਕੋਈ ਫਰਕ ਨਹੀਂ ਹੈ, ਕੋਈ ਅੰਤਰ ਨਹੀਂ ਹੈ। ਗੁਰ ਪਰਮੇਸ਼ਰ ਏਕ ਹੈ, ਸਭ ਮੇ ਰਹਿਆ ਸਮਾਈ। ਕਿ ਗੁਰੂ ਤੇ ਪਰਮੇਸ਼ਰ ਇੱਕ ਹੀ ਹੈ, ਉਹ ਸਾਰਿਆਂ 'ਚ ਵਿਆਪਕ ਆ, ਜਿੰਨੀ ਵੀ ਸੰਸਾਰ ਦੀ ਰਚਨਾ ਉਹਦੇ ਵਿੱਚ ਉਹ ਗਿਆ। ਗੁਰੂ ਜਿਹੜਾ ਉਹ ਸਿੱਖ ਵੀ ਆ ਤੇ ਸਿੱਖ ਗੁਰੂ ਹੈ, ਇੱਕੋ ਗੁਰੂ ਦਾ ਉਪਦੇਸ਼ ਜਿਹੜਾ ਉਹ ਚੱਲਦਾ ਹੈ। ਗੁਰੂ ਸਿੱਖ, ਸਿੱਖ ਗੁਰੂ ਹੈ, ਇੱਕੋ ਗੁਰ ਉਪਦੇਸ਼ ਚਲਾਈ। ਭਾਵ ਜਿਹੜਾ ਸਿੱਖ ਵੀ ਜਿਹੜਾ ਗੁਰਮੁਖ ਹੈ, ਸੰਤ ਹੈ, ਸਾਧੂ ਆ, ਉਹ ਵੀ ਗੁਰੂ ਦਾ ਰੂਪ ਹੀ ਹੈ। ਤੇ ਪਰ ਉਪਦੇਸ਼ ਵੀ ਉਹ ਗੁਰੂ ਵਾਲਾ ਹੀ ਚਲਾਉਂਦੇ ਨੇ, ਕੋਈ ਆਪਣਾ ਵੱਖਰਾ ਉਪਦੇਸ਼ ਨਹੀਂ ਚਲਾਉਂਦੇ। ਇਸੇ ਤਰ੍ਹਾਂ ਗੁਰ ਕਰਤਾ, ਗੁਰ ਕਰਨੇ ਜੋਗ, ਗੁਰ ਪਰਮੇਸ਼ਰ ਹੈ ਵੀ ਹੋਗ। ਤੇ ਗੁਰੂ ਜਿਹੜਾ ਜਿੱਦਾਂ ਪਰਮਾਤਮਾ ਕਰਤਾ ਹੈ, ਪਰਮੇਸ਼ਰ ਕਰਤਾ ਹੈ, ਉਹ ਕਰਤਾ ਵੀ ਹੈ ਤੇ ਕਰਨੇ ਯੋਗ ਵੀ ਹੈ। ਭਾਵ ਤੇ ਗੁਰ ਪਰਮੇਸ਼ਰ, ਗੁਰੂ ਪਰਮੇਸ਼ਰ ਵੀ ਆ, ਉਹ ਹੈਗਾ ਵੀ ਆ, ਵੀ ਹੁਣ ਵੀ ਹੈ, ਪਿੱਛੇ ਵੀ ਹੈ ਤੇ ਅੱਗੋਂ ਵੀ ਹੋਏਗਾ। ਇਸੇ ਤਰ੍ਹਾਂ ਪਰਮਾਤਮਾ ਵੀ ਹੈ। ਭਾਵ ਪਰਮਾਤਮਾ ਤੇ ਗੁਰੂ ਵਿੱਚ ਕੋਈ ਫਰਕ ਨਹੀਂ। ਤੇ ਸਾਡਾ ਸ਼ਬਦ ਗੁਰੂ ਸੁਰਤ ਧਨ ਚੇਲਾ, ਗੁਰੂ ਨਾਨਕ ਦੇਵ ਸਾਹਿਬ ਨੇ ਸਿੱਧਾਂ ਨੂੰ ਜਦੋਂ ਪ੍ਰਸ਼ਨ ਦਾ ਉੱਤਰ ਦਿੱਤਾ ਸੀ, ਕਵਣ ਗੁਰੂ ਕਿਸ ਕਾ ਤੂੰ ਚੇਲਾ, ਗੁਰੂ ਸਾਹਿਬ ਨੇ ਉੱਤਰ ਦਿੱਤਾ, ਸ਼ਬਦ ਗੁਰੂ ਸੁਰਤ ਧਨ ਚੇਲਾ। ਸਾਡਾ ਸ਼ਬਦ ਗੁਰੂ ਆ, ਉਹ ਕੀ ਹੈ? ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ। ਸਤਿਗੁਰ ਜੇਵਡੇ ਅਵਰ ਨਾ ਕੋਏ, ਗੁਰ ਪਾਰ ਬ੍ਰਹਮ ਪਰਮੇਸ਼ਰ ਸੋਏ। ਗੁਰੂ ਜਿਹੜਾ ਉਹ ਪਾਰ ਬ੍ਰਹਮ, ਜਿਹਦਾ ਕੋਈ ਆਰ ਪਾਰ ਨਹੀਂ ਹੈ, ਬ੍ਰਹਮੰਡ ਬੇਅੰਤ ਹੈ, ਉਹ ਪਰਮੇਸ਼ਰ ਹੈ।
ਤੇ ਸਤਿਗੁਰ ਕੌਣ ਹੈ? ਸਤਿਗੁਰ ਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ। ਸਤਿਪੁਰਖ ਉਹ ਹੈ, ਸਤਿਗੁਰੂ ਉਹ ਹੈ ਜਿਹਨੇ ਸਤਿਪੁਰਖ, ਉਹ ਇੱਕ ਅਕਾਲ ਪੁਰਖ ਪਰਮਾਤਮਾ ਜੋ ਸਾਰਿਆਂ 'ਚ ਵਿਆਪਿਆ। ਸਤਿਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ, ਉਹਦਾ ਨਾਂ ਸਤਿਗੁਰੂ। ਸਤਿਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ, ਤਿਸ ਕੇ ਸੰਗ ਸਿੱਖ ਉਧਰੇ, ਨਾਨਕ ਹਰ ਗੁਣ ਗਾਓ। ਕਿ ਉਹਦੇ ਗੁਣ ਗਾਉਣੇ ਨੇ ਸਤਿਗੁਰੂ ਦੇ, ਉਹਦੀ ਸਿਫਤ ਸਲਾਹ ਕਰਨੀ ਹੈ। ਹੁਣ ਇੱਥੇ ਪਾਤਸ਼ਾਹ ਸਾਨੂੰ ਇਸ ਸ਼ਲੋਕ ਤੇ ਇਸ ਪੌੜੀ ਵਿੱਚ ਇਸ ਗੁਰੂ ਦੀ, ਸਤਿਗੁਰੂ ਦੀ ਵਡਿਆਈ ਬਾਰੇ ਸਾਨੂੰ ਦੱਸ ਰਹੇ ਨੇ। ਸ਼ਲੋਕ: ਗੁਰ ਗੋਬਿੰਦ ਗੋਪਾਲ ਗੁਰ, ਗੁਰ ਪੂਰਨ ਨਰੈਣੇ। ਪਾਤਸ਼ਾਹ ਦੱਸ ਰਹੇ ਨੇ, ਸਾਨੂੰ ਉਪਦੇਸ਼ ਕਰ ਰਹੇ ਨੇ, ਸਾਡਾ ਭਰਮ ਦੂਰ ਕਰ ਰਹੇ ਨੇ। ਗੁਰੂ ਪ੍ਰਮਾਤਮਾ ਦਾ ਰੂਪ ਹੀ ਹੈ, ਗੁਰੂ ਧਰਤੀ ਦਾ ਪਾਲਕ, ਉਹ ਵੀ ਪ੍ਰਮਾਤਮਾ ਹੀ ਹੈ। ਗੁਰ ਜਿਹੜਾ ਹੈ, ਉਹ ਸਾਰਿਆਂ ਵਿੱਚ ਵਿਆਪਕ ਆ ਪ੍ਰਮਾਤਮਾ ਦੇ ਰੂਪ ਵਿੱਚ। ਗੁਰ ਦਿਆਲ ਸਮਰੱਥ ਗੁਰ, ਗੁਰ ਨਾਨਕ ਪਤਿਤ ਉਧਾਰਨੇ। ਗੁਰੂ ਜਿੱਦਾਂ ਪ੍ਰਮਾਤਮਾ ਸਮਰੱਥ ਹੈ, ਦਿਆਲ ਹੈ, ਦਿਆਲੂ ਹੈ, ਇਸੇ ਤਰ੍ਹਾਂ ਗੁਰੂ ਵੀ ਦਿਆਲੂ ਹੈ, ਸਮਰੱਥ ਹੈ। ਤੇ ਉਹ ਗੁਰੂ ਸਾਰਿਆਂ ਜਿਹੜੇ ਪਾਪੀ ਨੇ, ਉਹਨਾਂ ਦਾ ਪਾਰ ਉਤਾਰਾ ਵੀ ਕਰ ਸਕਦਾ, ਜਿਵੇਂ ਪਰਮਾਤਮਾ ਕਰ ਸਕਦਾ ਹੈ। ਭਉਜਲ ਬਿਖਮ ਅਸਗਾਹ ਗੁਰ ਬੋਹਿਥੇ ਤਾਰਿਓ। ਇਹ ਜਿਹੜਾ ਸੰਸਾਰ ਰੂਪੀ ਭਿਆਨਕ ਭਵ ਸਾਗਰ ਹੈ, ਜਿਹੜਾ ਬਹੁਤ ਡੂੰਘਾ ਹੈ, ਅਸਗਾਹ ਹੁੰਦਾ ਬਹੁਤ ਡੂੰਘਾ, ਜਿਹਨੂੰ ਤਰਨਾ ਬਹੁਤ ਔਖਾ ਹੈ, ਤੇ ਗੁਰੂ ਜਿਹੜਾ ਜਹਾਜ਼ ਦੇ ਰੂਪ ਵਿੱਚ ਕਰਦਾ, ਇਹਨਾਂ ਸਾਰੇ ਸੰਸਾਰ ਨੂੰ ਤਾਰ ਦਿੰਦਾ ਹੈ। ਭਾਵ ਇਹ ਭਵ ਸਾਗਰ ਤੋਂ ਪਾਰ ਕਰਕੇ ਪਰਮਾਤਮਾ ਨੂੰ ਮਿਲਾਉਣ ਵਿੱਚ ਸਹਾਈ ਹੁੰਦਾ ਹੈ। ਨਾਨਕ ਪੂਰ ਕਰਮ ਸਤਿਗੁਰ ਚਰਨੀ ਲੱਗਿਆ। ਪਾਤਸ਼ਾਹ ਕਹਿੰਦੇ ਉਹਦੇ ਪੂਰਬਲੇ ਕਰਮ ਚੰਗੇ ਨੇ, ਉਹਦੇ ਭਾਗ ਚੰਗੇ ਨੇ, ਜਿਹੜਾ ਸਤਿਗੁਰੂ ਦੇ ਚਰਨੀ ਲੱਗਿਆ, ਭਾਵ ਉਹਦੇ ਹੁਕਮ ਨੂੰ ਮੰਨਦਾ ਹੈ, ਆਪਾ ਤਿਆਗ ਕੇ ਸਤਿਗੁਰੂ ਦੇ ਹੁਕਮ ਗੁਰਮਤਿ ਅਨੁਸਾਰ ਜੀਵਨ ਜੀਂਦਾ ਹੈ, ਉਹਦੇ ਕਹਿੰਦੇ ਚੰਗੇ ਭਾਗ ਨੇ। ਪੌੜੀ: ਧੰਨ ਧੰਨ ਗੁਰਦੇਵ ਜਿਸ ਸੰਗ ਹਰ ਜਪੇ। ਪਾਤਸ਼ਾਹ ਕਹਿੰਦੇ ਉਹ ਗੁਰੂ, ਸਤਿਗੁਰੂ ਜਿਹੜਾ ਗੁਰੂ ਪਰਮਾਤਮਾ ਦਾ ਰੂਪ ਹੈ, ਗੁਰਦੇਵ ਹੁੰਦਾ ਦੇਵਤਾ ਪਰਮਾਤਮਾ, ਤੇ ਗੁਰ ਭਾਵ ਪਰਮਾਤਮਾ ਦਾ ਰੂਪ ਗੁਰੂ, ਉਹ ਧੰਨਤਾ ਦੇ ਯੋਗ ਹੈ ਜਿਹਦੀ ਸੰਗਤ ਕਰਕੇ ਪਰਮਾਤਮਾ ਦਾ ਨਾਮ ਜਪਦਾ ਹੈ। ਕਿਉਂ ਕੱਚੇ ਗੁਰੂ ਵੀ ਨੇ। ਕਬੀਰ ਸਾਹਿਬ ਨੇ ਕਿਹਾ ਵੀ ਜਿੱਦਾਂ ਕੱਚੀ ਸਰ੍ਹੋਂ ਹੁੰਦੀ ਹੈ ਨਾ, ਉਹਨੂੰ ਕੋਈ ਪੀੜ ਲਵੇ ਤੇ ਨਾ ਉਹ ਚੋਂ ਤੇਲ ਨਿਕਲਦਾ ਤੇ ਨਾ ਉਹ ਚੋਂ ਖਲ ਨਿਕਲਦੀ।
ਵੀ ਜੋ ਤੋ ਸਾਧ ਬ੍ਰਹਮ ਕੀ ਪਾਕੇ ਸੇਤੀ ਖੇਲ, ਕਾਚੀ ਸਰਸੋਂ ਤੇਲ ਕੇ ਨਾ ਖਲ ਮਿਲੇ ਨਾ ਤੇਲ। ਕੱਚੇ ਗੁਰੂ ਨੂੰ ਮਿਲੋਗੇ ਤੇ ਨਾ ਤੁਹਾਨੂੰ ਖਲ ਮਿਲਣੀ ਹੈ, ਨਾ ਤੇਲ ਮਿਲਣੀ। ਪੱਕਾ ਗੁਰੂ ਕਿਹੜਾ? ਪੂਰਨ ਗੁਰੂ ਆ। ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਉ। ਜਦੋਂ ਪੂਰੇ ਦੀ ਸਿਫਤ ਸਲਾਹ ਕਰੋਗੇ, ਉਹਦੀ ਸੰਗਤ ਕਰੋਗੇ ਤੇ ਉਹਦਾ ਹੀ ਰੂਪ ਹੋ ਜਾਓਗੇ। ਇਸ ਕਰਕੇ ਜਿਹੜਾ ਪੂਰਾ ਗੁਰੂ ਆ, ਉਹਦੇ ਚਰਨੀਂ ਲੱਗਣਾ ਹੈ। ਇੱਥੇ ਪਾਤਸ਼ਾਹ ਕਹਿੰਦੇ ਜਿਹਦੇ ਚੰਗੇ ਭਾਗ ਨੇ, ਉਹ ਉਹਦੇ ਉਪਦੇਸ਼ ਨੂੰ, ਉਹਦੇ ਹੁਕਮ ਨੂੰ ਮੰਨਦਾ ਹੈ ਤੇ ਉਹਦਾ ਪਾਰ ਉਤਾਰਾ ਹੋ ਜਾਂਦਾ ਹੈ। ਧੰਨ ਧੰਨ ਗੁਰਦੇਵ ਜਿਸ ਸੰਗ ਹਰ ਜਪੇ। ਉਹ ਜਿਹੜਾ ਪ੍ਰਮਾਤਮਾ ਦਾ ਰੂਪ ਗੁਰੂ ਹੈ, ਧੰਨਤਾ ਦੇ ਯੋਗ ਹੈ, ਜਿਹਦੀ ਸੰਗਤ ਵਿੱਚ ਪ੍ਰਮਾਤਮਾ ਦਾ ਨਾਮ ਜਪਦਾ ਹੈ। ਪਰ ਜਿਹੜੇ ਦੂਜੇ ਦੁਨਿਆਵੀ ਗੁਰੂ ਨੇ, ਅਖੌਤੀ ਗੁਰੂ ਨੇ ਜਾਂ ਭੇਖੀ ਗੁਰੂ ਨੇ, ਉਹ ਆਪਣਾ ਹੀ ਕੋਈ ਮੰਤਰ ਦਿੰਦੇ ਨੇ, ਉਹ ਆਪਣੇ ਮੰਤਰ ਚਲਾਉਂਦੇ ਨੇ, ਉਹ ਆਪਣੇ ਮੰਤਰ ਸਿਖਾਉਂਦੇ ਨੇ। ਪਰ ਜਿਹੜੇ ਇਹ ਧੰਨਤਾ ਦੇ ਯੋਗ ਗੁਰੂ ਪ੍ਰਮਾਤਮਾ ਰੂਪ ਨੇ, ਉਹ ਪ੍ਰਮਾਤਮਾ ਦਾ ਨਾਮ ਜਪਾਉਂਦੇ ਨੇ। ਗੁਰ ਕਿਰਪਾਲ ਜਬ ਭਏ ਤਾਂ ਅਵਗੁਣ ਸਭ ਛਪੇ। ਇਹ ਗੁਰੂ ਜੋ ਸਤਿਗੁਰੂ ਜਦੋਂ ਮਿਹਰਬਾਨ ਹੁੰਦਾ ਹੈ, ਕਿਰਪਾ ਕਰਦਾ ਹੈ, ਮਿਹਰ ਦੀ ਅਵਰ ਕਰਦਾ ਹੈ, ਤੇ ਸਾਡੇ ਸਾਰੇ ਪਾਪ ਤੇ ਅਪਰਾਧ ਜਿਹੜੇ ਨੇ ਉਹ ਛੁਪ ਜਾਂਦੇ ਨੇ, ਪਾਪ ਖਤਮ ਹੋ ਜਾਂਦੇ ਨੇ, ਪ੍ਰਗਟ ਨਹੀਂ ਹੁੰਦੇ। ਪਾਰ ਬ੍ਰਹਮ ਗੁਰਦੇਵ ਨੀਚੋਂ ਊਚ ਥਪੇ। ਉਹ ਜਿਹੜਾ ਪ੍ਰਮਾਤਮਾ ਰੂਪ ਗੁਰੂ ਹੈ, ਉਹਦਾ ਕੋਈ ਆਰ ਪਾਰ ਨਹੀਂ, ਭਾਵ ਪ੍ਰਮਾਤਮਾ ਦੀ ਤਰ੍ਹਾਂ ਉਹ ਵੀ ਬੇਅੰਤ ਹੈ ਤੇ ਉਹ ਨੀਚਿਆਂ ਨੂੰ ਉੱਚਾ ਵੀ ਕਰ ਸਕਦਾ ਹੈ। ਜਿੱਦਾਂ ਨਾਵੇਂ ਪਾਤਸ਼ਾਹ ਕਹਿੰਦੇ, ਹਰ ਕੀ ਗਤ ਨਾ ਕੋਊ ਜਾਣੇ, ਜੋਗੀ ਜਤੀ ਤਪੀ ਵਿਚਾਰੇ, ਔਰ ਬਹੁ ਲੋਕ ਸਿਆਣੇ, ਛਿਨ ਮਹਿ ਰਾਉ ਰੰਕ ਕੋ ਕਰੇ, ਰਾਉ ਰੰਕ ਕਾ ਡਾਰੇ, ਰੀਤੇ ਭਰੇ ਭਰੇ ਸਖਨਾਵੇ, ਤਾ ਕੋ ਬਿਹਾਰੇ। ਜਿੱਦਾਂ ਪਰਮਾਤਮਾ ਦਾ ਗੁਣ ਹੈ, ਖਾਲੀਆਂ ਨੂੰ ਭਰ ਦਿੰਦਾ ਤੇ ਭਰਿਆਂ ਨੂੰ ਖਾਲੀ ਕਰਦਾ, ਇਹ ਉਹਦਾ ਵਿਹਾਰ ਹੈ। ਇਸੇ ਤਰ੍ਹਾਂ ਜਿਹੜਾ ਗੁਰੂ ਆ, ਉਹ ਵੀ ਸਮਰੱਥ ਹੈ, ਉਹ ਨੀਵਿਆਂ ਨੂੰ ਉੱਚੇ ਕਰ ਦਿੰਦਾ ਹੈ, ਰਾਜਿਆਂ ਨੂੰ ਫਕੀਰ ਬਣਾ ਦਿੰਦਾ ਤੇ ਭਿਖਾਰੀਆਂ ਨੂੰ ਜਿਹੜਾ ਉਹ ਰਾਜਾ ਬਣਾ ਦਿੰਦਾ ਹੈ। ਨੀਚੋਂ ਊਚ ਥਪੇ। ਭਗਤ ਰਵਿਦਾਸ ਜੀ ਵੀ ਕਹਿੰਦੇ, ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ। ਕਿ ਉਹ ਮੇਰਾ ਪਰਮਾਤਮਾ ਨੀਚਿਆਂ ਤੋਂ ਉੱਚਿਆਂ ਨੂੰ ਵੀ ਕਰ ਦਿੰਦਾ ਤੇ ਉਹਦਾ ਕਿਸੇ ਨੂੰ ਕੋਈ ਡਰ ਨਹੀਂ। ਇਸੇ ਤਰ੍ਹਾਂ ਗੁਰੂ ਵੀ ਸਮਰੱਥ ਆ, ਉਹ ਨੀਚਿਆਂ ਨੂੰ ਉੱਚਾ ਕਰ ਸਕਦਾ ਹੈ, ਪਰ ਉਹਦੇ ਚਰਨੀਂ ਲੱਗਿਆਂ ਇਸ ਅਵਸਥਾ ਵਿੱਚ ਆਦਮੀ ਪਹੁੰਚ ਸਕਦਾ ਹੈ। ਕਾਟ ਸਿਲਕ ਦੁੱਖ ਮਾਇਆ ਕਰ ਲੀਨੇ ਆਪ ਦਸੇ। ਕਾਟ ਸਿਲਕ ਤੋਂ ਭਾਵ ਸਿਲਕ ਕੀ ਆ? ਸਾਡੀ ਜਿਹੜੀ ਫਾਹੀ ਜਮਾ ਮਾਇਆ ਦੇ ਮੋਹ ਦੀ ਫਾਹੀ ਪਈ ਆ ਨਾ, ਤੇ ਉਹਦਾ ਕਰਕੇ ਆਦਮੀ ਦੁਖੀ ਹੁੰਦਾ, ਕਿ ਮਾਇਆ ਤੋਂ ਕਦੀ ਸੁੱਖ ਨਹੀਂ ਮਿਲਦਾ। ਜਿਸ ਗ੍ਰਹਿ ਬਹੁਤ ਤਿਸ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋੜੀ ਤੇ ਸੋਰੇ ਭਰਮੰਤਾ, ਦੋਹਾਂ ਅਵਸਥਾ ਤੇ ਮੁਕਤਾ ਸੋਈ ਸੁਹੇਲਾ ਜਾਣੀਐ। ਜਿਹਦੇ ਆਈ ਚਲਾਈ ਆ, ਉਹ ਸਗੋਂ ਆਨੰਦ ਤੇ ਚੜ੍ਹਦੀ ਕਲਾ 'ਚ ਹੈ। ਜਿਹਦੇ ਕੋਲ ਨਹੀਂ, ਉਹ ਭਰਮ ਹੈ ਵੀ ਮੇਰੇ ਕੋਲ ਹੈ ਨਹੀਂ, ਪਰ ਜਿਹਦੇ ਕੋਲ ਬਹੁਤ ਹੈ, ਚਿੰਤਾ ਹੈ, ਦੁੱਖ ਹੈ।
ਵੱਡੇ ਵੱਡੇ ਜੋ ਦੀਸੇ ਲੋਕ, ਤਿਨ ਕੋ ਵਿਆਪੇ ਚਿੰਤਾ ਰੋਗ, ਉਹਨਾਂ ਨੂੰ ਜ਼ਿਆਦਾ ਦੁੱਖ ਹੈ। ਪਾਤਸ਼ਾਹ ਕਹਿੰਦੇ ਇਹ ਜਮਾਂ ਦੀ ਫਾਹੀ ਉਹ ਆਪਣੇ ਦਾਸ ਬਣਾ ਕੇ ਗੁਰੂ ਜਿਹੜਾ ਹੈ ਉਹਨਾਂ ਨੂੰ ਫਾਹੀ ਚੋਂ ਕੱਢ ਲੈਂਦਾ, ਭਾਵ ਉਹਨਾਂ ਨੂੰ ਗੁਰੂ ਨਾਲ ਜੋੜ ਦਿੰਦਾ ਹੈ, ਮਾਇਆ ਸੰਸਾਰ ਨਾਲੋਂ ਤੋੜ ਕੇ ਪਰਮਾਤਮਾ ਨਾਲ ਜੋੜ ਦਿੰਦਾ। ਗੁਣ ਗਾਏ ਬੇਅੰਤ ਰਸਨਾ ਹਰ ਜਸੇ, ਉਹਦਾ ਬੇਅੰਤ ਗੁਰੂ ਆ, ਫਿਰ ਉਹਦੇ ਉਹ ਗੁਣ ਗਾਉਂਦਾ ਹੈ ਤੇ ਰਸਨਾ ਤੋਂ ਵੀ ਪਰਮਾਤਮਾ ਦੇ ਜਿਹੜੇ ਆ ਜਸ ਗਾਉਂਦਾ ਹੈ, ਉਹਦੀ ਕੀਰਤੀ ਕਰਦਾ, ਉਹਦੀ ਸਿਫਤ ਸਲਾਹ ਕਰਦਾ ਹੈ। ਇਹ ਪਾਤਸ਼ਾਹ ਨੇ ਦੱਸਿਆ ਹੈ ਕਿ ਇਹ ਗੁਰੂ ਦੀ ਵਡਿਆਈ ਹੈ। ਹੁਣ ਅੱਗੇ ਇਸ ਜਿਹੜੀ 19ਵੀਂ ਪੌੜੀ ਤੇ ਸ਼ਲੋਕ ਹੈ, ਇਹਦੇ ਵਿੱਚ ਪਾਤਸ਼ਾਹ ਨੇ ਗੁਰੂ ਦੀ ਸਾਰੀ ਵਡਿਆਈ ਦੱਸੀ ਹੈ ਕਿ ਗੁਰੂ ਪਰਮਾਤਮਾ ਤੇ ਪਰਮੇਸ਼ਰ ਵਿੱਚ ਕੋਈ ਫਰਕ ਨਹੀਂ। ਜੋ ਸਮਰੱਥਾ ਗੁਰੂ ਦੀ ਹੈ, ਉਹੀ ਪਰਮਾਤਮਾ ਦੀ ਹੈ। ਭਾਵ ਉਹਦਾ ਰੂਪ ਹੈ, ਵੱਖਰਾ ਨਹੀਂ ਹੈ। ਇਹ ਵੀ ਇੱਕ ਗੱਲ ਸਮਝਣ ਵਾਲੀ ਹੈ ਕਿ ਪਰਮਾਤਮਾ ਇੱਕ ਹੀ ਹੈ। ਜਿੱਦਾਂ ਸਾਡੇ ਗੁਰੂ ਵੀ ਦੱਸਦੇ, ਜੋਤ ਉਹਾ ਜੁਗਤ ਸਾਈ ਸੇ ਕਾਇਆ ਫੇਰ ਪਲਟੀਐ। ਸਾਡਾ ਗੁਰੂ ਵੀ ਇੱਕ ਹੀ ਆ, ਬਾਕੀ ਜੋਤ ਬਦਲੀ, 239.5 ਸਾਲ ਤੇ ਉਹਨੇ ਸਰੀਰ ਬਦਲੇ ਨੇ, ਜੋਤ ਤੇ ਜੁਗਤ ਉਹੋ ਹੀ ਰਹੀ ਹੈ, ਮਤਲਬ ਉਹਦੇ 'ਚ ਕੋਈ ਫਰਕ ਨਹੀਂ ਆਇਆ। ਤੇ ਜਾਂ ਕੋਈ ਗੁਰੂ ਨਾਨਕ ਦੇਵ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਕੋਈ ਜੁਗਤ ਵੀ ਬਦਲੀ ਹੋਵੇ ਜਾਂ ਕੋਈ ਉਹਨਾਂ ਨੇ ਆਪਣੀ ਜੋਤ ਬਦਲੀ ਹੋਵੇ, ਜੋਤ ਵੀ ਉਹੀ ਆ, ਸਾਰਿਆਂ 'ਚ ਅੱਗੇ ਪਸਰੀ ਹੈ ਤੇ ਹਲੂਲ ਹੋਈ ਹੈ। ਤੇ ਇਸ ਕਰਕੇ ਸਾਡਾ ਗੁਰੂ ਵੀ ਇੱਕ ਹੈ। ਇਸੇ ਹੁਣ ਜਿਹੜੀ 20ਵੀਂ ਪੌੜੀ ਹੈ, ਉਹਦੇ ਵਿੱਚ ਪਾਤਸ਼ਾਹ ਦੱਸਦੇ ਨੇ ਕਿ ਗੁਰੂ ਨੂੰ ਉਹਦਾ ਪ੍ਰਮਾਤਮਾ, ਉਹ ਇੱਕ ਪ੍ਰਮਾਤਮਾ ਹੈ, ਉਹ ਹਰ ਜਗ੍ਹਾ ਦਿਸਦਾ ਹੈ। ਇਹ ਉਹਦੇ ਬਾਰੇ ਜਿਹੜੀ ਇੱਥੇ ਵਿਆਖਿਆ ਹੈ 20ਵੀਂ ਪੌੜੀ 'ਚ, ਉਹਦਾ ਸ਼ਲੋਕ ਹੈ, ਦ੍ਰਿਸ਼ਟੰਤ ਏਕੋ ਸੁਨੀ ਅੰਤ ਏਕੋ ਵਰਤੰਤ ਏਕੋ ਨਰ ਹਰੇ। ਨਰ ਹਰੇ ਇੱਥੇ ਪ੍ਰਮਾਤਮਾ ਵਾਸਤੇ ਵਰਤਿਆ ਗਿਆ ਕਿ ਜਿਹੜੇ ਗੁਰੂ ਨੇ ਉਹਨਾਂ ਨੂੰ ਇੱਕੋ ਪ੍ਰਮਾਤਮਾ ਹਰ ਇੱਕ ਵਿੱਚ ਦਿਸਦਾ ਹੈ। ਉਹ ਹਰ ਇੱਕ ਵਿੱਚ ਹੀ ਉਹ ਪ੍ਰਮਾਤਮਾ ਨੂੰ ਸੁਣਦੇ ਨੇ ਕਿ ਜੋ ਬੋਲ ਰਿਹਾ ਉਹ ਬੇਸ਼ੁਮਾਰ ਅਥਾਹ ਅਗਣਤ ਬੋਲੇ, ਬੇਸ਼ੁਮਾਰ ਅਥਾਹ ਅਗਣਤ ਅਤੋਲੇ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਜੋ ਬੋਲਦਾ ਹੈ ਆਦਮੀ, ਉਹ ਪਰਮਾਤਮਾ ਦਾ ਬੁਲਾਇਆ ਹੋਇਆ ਬੋਲਦਾ ਹੈ। ਤੇ ਉਹ ਇਹ ਸੁਣਦੇ ਵੀ ਉਹ ਨੇ। ਏਕੋ ਵਰਤੰਤ ਏਕੋ ਨਰ ਹਰੇ, ਇੱਕੋ ਪਰਮਾਤਮਾ ਸਾਰਿਆਂ ਵਿੱਚ ਵਰਤ ਰਿਹਾ ਹੈ, ਭਾਵ ਵਿਆਪਕ ਹੈ। ਨਾਮ ਦਾਨ ਜਚੰਤ ਨਾਨਕ ਦਿਆਲ ਪੁਰਖ ਕਿਰਪਾ ਕਰੇ। ਫਿਰ ਜਿਨ੍ਹਾਂ ਤੇ ਉਹ ਅਕਾਲ ਪੁਰਖ ਪਰਮਾਤਮਾ ਦਇਆ ਕਰਦਾ ਹੈ, ਕਿਰਪਾ ਕਰਦਾ ਹੈ, ਉਹ ਫਿਰ ਗੁਰੂ ਜਿਹੜਾ ਹੈ ਨਾਮ ਦਾ ਦਾਨ ਮੰਗਦਾ ਹੈ। ਜਦੋਂ ਗੁਰੂ ਤਰੁੱਠਦਾ ਹੈ, ਉਹ ਹਮੇਸ਼ਾ ਨਾਮ ਦਾ ਦਾਨ। ਉਹ ਬਾਦਸ਼ਾਹ ਵੈਸੇ ਵੀ ਸਾਨੂੰ ਸਮਝਾਇਆ ਹੈ, ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਦੇ ਦੁੱਖ, ਦੇ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਬਾਕੀ ਜੇ ਕੋਈ ਸੰਸਾਰੀ ਚੀਜ਼ਾਂ ਦੀ ਲੋੜ ਪੈਂਦੀ ਹੈ ਤੇ ਮੰਗਣਾ ਪਰਮਾਤਮਾ ਕੋਲੋਂ ਹੀ। ਜਿੱਦਾਂ ਭਗਤ ਧੰਨਾ ਜੀ ਨੇ ਵੀ ਮੰਗਿਆ, ਭਗਤ ਕਬੀਰ ਜੀ ਨੇ ਵੀ ਮੰਗਿਆ, ਅਰਦਾਸ ਕਰਕੇ ਉਹਨਾਂ ਮੰਗਿਆ ਹੈ। ਪਰ ਆਮ ਤੌਰ ਤੇ ਜਿਹੜਾ ਹੈ ਪਾਤਸ਼ਾਹ ਕਹਿੰਦੇ ਵੀ ਮੰਗਣਾ ਨਾਮਦਾਨ ਹੀ ਹੈ, ਉਹਦੇ ਵਿੱਚ ਹੀ ਸਾਰੀਆਂ ਬਰਕਤਾਂ।
ਕਿ ਜਿਹਦੇ ਹਿਰਦੇ ਵਿੱਚ ਨਾਮ ਵਸ ਜਾਂਦਾ ਹੈ, ਇਹ ਰਿੱਧੀਆਂ ਸਿੱਧੀਆਂ ਮਾਇਆ ਸਭ ਉਹਦੇ ਪਿੱਛੇ ਫਿਰਦੀਆਂ। ਇਸ ਕਰਕੇ ਪਾਤਸ਼ਾਹ ਨੇ ਕਿਹਾ ਕਿ ਜਿਹਤੇ ਉਹ ਕਿਰਪਾ ਕਰਦਾ, ਬਖਸ਼ਿਸ਼ ਕਰਦਾ, ਦਿਆਲ ਹੁੰਦਾ ਹੈ, ਉਹ ਫਿਰ ਉਹਦੇ ਕੋਲੋਂ ਖੈਰ ਮੰਗਦੇ ਨੇ ਪਰਮਾਤਮਾ ਦੇ ਨਾਮ ਦੀ। ਹਿੱਕ ਸੇਵੀ ਹਿੱਕ ਸੰਮਲਾ ਹਰ ਏਕਸ ਪੈ ਅਰਦਾਸ। ਫਿਰ ਉਹ ਜਿਹੜਾ ਗੁਰੂ ਹੈ, ਇੱਕ ਪਰਮਾਤਮਾ ਸੇਵੀ ਹੁੰਦਾ ਸਿਮਰਨ, ਸੰਤ ਕੀ ਸੇਵਾ ਨਾਮ ਧਿਆਨ, ਨਾਮ ਸੇਵਾ ਵੀ ਜਿਹੜੀ ਆ ਸਿਮਰਨਾ, ਹੁਕਮ ਮੰਨਣਾ, ਭਾਵ ਹੁਕਮ ਮੰਨਿਆ ਹੋਵੇ ਪਰਮਾਤਮਾ ਦਾ ਖਸਮੇ ਕਾ ਮੈਲ ਪਾਇਸੀ। ਸੇਵਾ ਉਹੀ ਹੈ ਜੇ ਉਹਦਾ ਹੁਕਮ ਨੂੰ ਕੋਈ ਮੰਨਦਾ ਹੈ। ਜੇ ਹੁਕਮ ਨੂੰ ਨਹੀਂ ਮੰਨਦਾ ਤੇ ਉਹ ਸੇਵਾ ਨਹੀਂ ਹੈ, ਉਹ ਦਿਖਾਵਾ ਹੈ, ਉਹ ਮਨ 'ਚ ਕਪਟ ਹੈ। ਹਿੱਕ ਸੰਮਲਾ ਤੇ ਇੱਕ ਨੂੰ ਮਨ 'ਚ ਦ੍ਰਿੜ ਕਰਦਾ ਹੈ, ਭਾਵ ਉਸ ਅਕਾਲ ਪੁਰਖ ਦੇ ਹੁਕਮ ਨੂੰ ਦ੍ਰਿੜ ਕਰਕੇ ਆਪਣੇ ਜੀਵਨ 'ਚ ਧਾਰਦਾ ਹੈ। ਹਰ ਕਿਸ ਤੇ ਅਰਦਾਸ, ਤੇ ਜੇ ਕੋਈ ਅਰਦਾਸ ਬੇਨਤੀ ਕਰਨੀ, ਕੋਈ ਮੰਗਣਾ, ਤੇ ਉਹ ਇੱਕ ਅਕਾਲ ਪੁਰਖ ਪਰਮਾਤਮਾ ਤੋਂ ਮੰਗਣਾ। ਨਾਮ ਵਖਰ ਧਨ ਸੰਚਿਆ ਨਾਨਕ ਸੱਚੀ ਰਾਸ। ਕਹਿੰਦੇ ਸੱਚੀ ਰਾਸ ਕੀ, ਸੱਚ ਕੀ ਆ? ਪਰਮਾਤਮਾ ਤੇ ਉਹਦੀ ਪੂੰਜੀ, ਉਹਦਾ ਨਾਮ, ਉਹ ਸੌਦਾ ਜਿਹਨੇ ਇਕੱਠਾ ਕੀਤਾ ਹੈ, ਉਹ ਸੱਚੀ ਰਾਸ ਹੈ। ਬਾਕੀ ਸੰਸਾਰ ਕੀ ਹੈ? ਝੂਠਾ, ਝੂਠੀ ਰਾਸ, ਝੂਠਾ ਵਪਾਰ। ਇਹ ਸੰਸਾਰ ਦੀਆਂ ਜਿੰਨੀਆਂ ਵੀ ਚੀਜ਼ਾਂ ਨੇ, ਝੂਠੀਆਂ ਕਿਉਂ ਨੇ? ਇਹ ਨਾਸ਼ਵਾਨ ਨੇ, ਸਾਡੇ ਨਾਲ ਨਹੀਂ ਜਾਣੀਆਂ। ਇਸ ਕਰਕੇ ਇਹ ਉਹ ਪੰਜ, ਇਹ ਝੂਠਾ ਵਪਾਰ ਹੈ, ਸੱਚਾ ਵਪਾਰ ਹੈ ਨਾਮ ਧਨ। ਪਰ ਬਾਦਸ਼ਾਹ ਕਹਿੰਦੇ ਨਾਮ ਵਖਰ ਧਨ ਸੰਚਿਆ, ਨਾਮ ਦਾ ਸੌਦਾ ਇਕੱਠਾ ਕੀਤਾ ਹੈ, ਇਹ ਸੱਚੀ ਰਾਸ ਹੈ, ਇਹ ਸੱਚੀ ਪੂੰਜੀ ਹੈ, ਇਹ ਕਰਨੀ ਹੈ। ਅੱਗੇ ਪੌੜੀ ਹੈ, 20ਵੀਂ ਪੌੜੀ, ਇਹਦੇ ਵਿੱਚ ਪਾਤਸ਼ਾਹ ਫਿਰ ਸਾਨੂੰ ਉਪਦੇਸ਼ ਕਰ ਰਹੇ ਨੇ, ਪ੍ਰਭ ਦਿਆਲ ਬੇਅੰਤ ਪੂਰਨ ਇੱਕ ਇਹ, ਕਿ ਉਹ ਅਕਾਲ ਪੁਰਖ ਪਰਮਾਤਮਾ ਜੋ ਦਿਆਲੂ ਹੈ ਤੇ ਬੇਅੰਤ ਹੈ, ਉਹ ਸਾਰੇ ਸੰਸਾਰ ਵਿੱਚ ਜਿੰਨੀ ਰਚਨਾ ਉਹਦੇ ਚੋਂ ਇੱਕ ਹੀ ਵਿਆਪਕ ਹੈ। ਸਭ ਕਿਛ ਆਪੇ ਆਪ ਦੂਜਾ ਕਹਾਂ ਕੇ, ਕਿ ਜੋ ਕੋਈ ਕਰਨ ਕਰਾਉਣ ਵਾਲਾ ਉਹ ਆਪੇ ਆਪ ਹੀ ਆ, ਹੋਰ ਕੋਈ ਦੂਜਾ ਨਹੀਂ। ਕਿਹਨੂੰ ਮੈਂ ਕਹਾਂ ਕਿ ਦੂਜਾ ਪਾਰ, ਉਹਦੇ ਵਰਗਾ ਹੋਰ ਕੋਈ ਦੂਜਾ ਹੈ ਨਹੀਂ। ਆਪੇ ਧਰਤੀ ਰਾਖ ਆਪ, ਆਪ ਬੀਜੇ ਆਪ ਪਸਾਏ, ਆਪੇ ਭਾਂਡੇ ਦੇ ਪਰੋਸੇ, ਆਪੇ ਹੀ ਬਹਿ ਖਾਏ। ਉਹ ਸਭ ਕੁਛ ਆਪ ਹੀ ਆਪ ਆ, ਧਰਤੀ ਵੀ ਆਪ ਆ, ਵਾਹੁਣ ਵਾਲਾ ਵੀ ਆਪ ਆ, ਬੀਜਣ ਵਾਲਾ ਵੀ ਆਪ ਆ, ਕੱਟਣ ਵਾਲਾ ਵੀ ਆਪ ਆ, ਪਸਾਉਣ ਵਾਲਾ ਵੀ ਆਪ ਆ, ਪਕਾਉਣ ਵਾਲਾ ਵੀ ਆਪ ਤੇ ਖਾਣ ਵਾਲਾ ਵੀ ਆਪ ਹੀ ਆ। ਸਭ ਕੁਛ ਉਹ ਆਪ ਹੀ ਆਪ ਆ। ਆਪ ਕਰੋ ਪ੍ਰਭ ਦਾਨ, ਆਪੇ ਆਪ ਲੇਹੁ। ਕਿਉਂ ਪਰਮਾਤਮਾ ਜੋ ਕੁਛ ਦਿੰਦਾ ਨਾ, ਉਹ ਦਾਨ ਵਜੋਂ ਦਿੰਦਾ ਹੈ, ਕਦੀ ਮੁੱਲ ਨਹੀਂ ਦਿੰਦਾ। ਸਰੀਰ ਦਿੱਤਾ ਹੈ, ਜਾਨ ਦਿੱਤੀ ਹੈ, ਸਵਾਸ ਦਿੱਤੇ ਆ, ਹੋਰ ਵੀ ਸੰਸਾਰ ਦੇ ਜਿੰਨੇ ਵੀ ਪਦਾਰਥ ਦਿੱਤੇ ਆ, ਉਹ ਸਾਰੇ ਦਾਨ ਵਜੋਂ ਦਿੰਦਾ। ਤੇ ਜਿਹੜੀ ਦਾਨ ਵਜੋਂ ਚੀਜ਼ ਜਦੋਂ ਮਰਜ਼ੀ ਉਹਦੀ ਮਰਜ਼ੀ ਹੈ, ਉਹਦੀ ਆਪਣੀ ਚੀਜ਼ ਹੈ, ਉਹ ਲੈ ਵੀ ਉਹ ਆਪ ਲੈਂਦਾ, ਦਿੰਦਾ ਵੀ ਉਹ ਆਪ ਹੀ ਆ। ਆਪੇ ਕਰੋ ਪ੍ਰਭ ਦਾਨ, ਆਪੇ ਤੂੰ ਦਾਨ ਕਰਦਾ ਹੈ ਪਰਮਾਤਮਾ, ਆਪੇ ਆਪ ਲੈ ਤੇ ਆਪ ਹੀ ਤੂੰ ਜਿਹੜਾ ਉਹ ਵਾਪਸ ਲੈ ਲੈਣਾ ਹੈ।
ਆਵਣ ਜਾਣਾ ਹੁਕਮ ਸਭ ਨਿਹਚਲ ਤੁਧ ਥੇਹ। ਇਹ ਸੰਸਾਰ ਦਾ ਜਿਹੜੇ ਲੋਕ ਜੰਮਦੇ ਤੇ ਮਰਦੇ ਨੇ, ਕੋਈ ਆਉਂਦਾ ਹੈ, ਕੋਈ ਜਾਂਦਾ ਹੈ, ਪਾਤਸ਼ਾਹ ਕਹਿੰਦੇ ਸਾਰਾ ਤੇਰਾ ਹੁਕਮ ਵਿੱਚ ਹੀ ਚੱਲ ਰਿਹਾ, ਪਰ ਤੇਰਾ ਤੇ ਟਿਕਾਣਾ ਜਿਹੜਾ ਉਹ ਅਟੱਲ ਹੈ, ਤੇਰਾ ਜਿੱਥੇ ਘਰ ਹੈ, ਜਿੱਥੇ ਤੂੰ ਵਸਦਾ ਹੈ, ਉਹ ਅਟੱਲ ਹੈ, ਉਹ ਨਿਹਚਲ ਹੈ, ਉਹ ਬਦਲਦਾ ਨਹੀਂ, ਉਹ ਟੁੱਟਦਾ ਨਹੀਂ, ਉਹ ਹਮੇਸ਼ਾ ਹੀ ਉਸੇ ਰਹਿੰਦਾ ਹੈ। ਤੇ ਜਦੋਂ ਪਾਤਸ਼ਾਹ ਨੇ ਦੱਸਿਆ ਸੰਸਾਰ ਨਹੀਂ ਨਾ ਰਚਿਆ, ਉਦੋਂ ਵੀ ਅਕਾਲ ਪੁਰਖ ਆਪ ਹੀ ਸੀਗਾ। ਅਰਬਦ ਨਰਬਦ ਧੁੰਦੂਕਾਰਾ, ਧਰਮ ਨਾ ਗਗਨਾ ਹੁਕਮ ਅਪਾਰਾ, ਨਾ ਦਿਨ ਰਾਇ ਨਾ ਚੰਦ ਸੂਰ, ਸੁੰਨ ਸਮਾਧੀ ਲਗਾਇਂਦਾ। ਉਦੋਂ ਵੀ ਆਪ ਸਮਾਧੀ ਲਗਾ ਕੇ ਧੁੰਦੂਕਾਰੇ ਚ ਇਕੱਲਾ ਹੀ ਆਪ ਬੈਠਾ ਸੀ। ਉਹਦਾ ਜਿਹੜਾ ਉਹ ਆਦਿ ਸੱਚ ਹੈ, ਜੁਗਾਦਿ ਸੱਚ ਹੈ, ਹੈ ਭੀ ਸੱਚ ਹੈ, ਨਾਨਕ ਹੋਸੀ ਭੀ ਸੱਚ ਹੈ। ਉਹ ਭਾਵ ਇਸ ਆਦਿ ਕਾਲ ਤੋਂ ਵੀ ਸੀ ਹੈ, ਹੁਣ ਵੀ ਹੈ ਤੇ ਅੱਗੇ ਵੀ ਹੋਏਗਾ ਤੇ ਹਮੇਸ਼ਾ ਹੀ ਰਹੇਗਾ। ਉਹ ਸਾਹਿਬ ਤੋਂ ਪ੍ਰਮਾਤਮਾ, ਉਹਦਾ ਜਿਹੜਾ ਘਰ ਹੈ ਉਹ ਅਟੱਲ ਹੈ। ਨਾਨਕ ਮੰਗੇ ਦਾਨ ਕਰ ਕਿਰਪਾ ਨਾਮ ਦਿਓ। ਫਿਰ ਬੇਨਤੀ ਕੀਤੀ ਹੈ ਕਿ ਹੇ ਕਿਰਪਾ ਕਰਕੇ ਪਾਤਸ਼ਾਹ, ਮੈਂ ਤੁਹਾਡੇ ਤੋਂ ਦਾਨ ਮੰਗਦਾ, ਖੈਰ ਮੰਗਦਾ ਨਾਮ ਦੀ, ਤੇ ਕਿਰਪਾ ਕਰਕੇ ਮੈਨੂੰ ਨਾਮ ਦੀ ਖੈਰ ਮੇਰੀ ਝੋਲੀ 'ਚ ਪਾਓ, ਮੈਨੂੰ ਦਾਨ ਦਿਓ। ਆਪਾਂ ਵੀ ਅਰਦਾਸ ਕਰੀਏ, ਗੁਰੂ ਮਹਾਰਾਜ ਸਾਨੂੰ ਨਾਮ ਦੀ ਦਾਤ ਸਾਡੀ ਝੋਲੀ 'ਚ ਪਾਉਣ, ਨਾਮ ਦੀ ਖੈਰ ਮੰਗੀਏ, ਉਹ ਸਾਡੀ ਝੋਲੀ, ਤਾਂ ਕਿ ਸਾਡਾ ਵੀ ਜੀਵਨ ਸਫਲਾ ਹੋ ਸਕੇ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।